ਸਤਿ ਸ੍ਰੀ ਅਕਾਲ ਮੇਰੇ ਵੀਰੋ, ਭੈਣੋ, ਭਰਾਓ, ਰਾਮ ਰਾਮ, ਸਲਾਮ। ਅੱਜ ਅਸੀਂ ਰਿਐਕਸ਼ਨ ਦੇ ਜਾ ਰਹੇ ਹਾਂ ਕਨੈਕਟਰ 2, ਜੋ ਮੇਰੇ ਕਾਕੂ ਵੀਰ ਹੋਣਾਂ ਬਹੁਤ ਹੀ ਸੋਹਣੀ ਵੀਡੀਓ ਬਣਾਈ ਆ, ਜੋ ਤੁਸੀਂ ਵੇਖ ਕੇ ਵੀਡੀਓ ਨੂੰ ਹੱਸ ਕੇ ਲੋਟ-ਪੋਟ ਹੋ ਜਾਓਗੇ। ਤੇ ਆਜੋ ਬਿਨਾਂ ਦੇਰ ਕੀਤਿਆਂ ਵੀਡੀਓ ਵੱਲ ਵਧਦੇ ਹਾਂ। ਤੇ ਆਹ ਪੇਸ਼ ਹੈ ਜੀ ਵੀਡੀਓ, ਬਹੁਤ ਹੀ ਸੋਹਣੀ ਵੀਡੀਓ।
ਓਏ ਆਹ ਕਿੱਥੋਂ ਬੱਸ ਖੋਲ੍ਹੀ ਜਾਣ ਡਿਆ, ਬੰਦ ਵੀ ਕਰ ਲੂਗਾ।
ਬੱਲੇ ਜਵਾਨੋ।
ਉਹ ਤੂੰ ਆਪਣਾ ਮੂੰਹ ਬੰਦ ਰੱਖ, ਕਿਤੇ ਵੀ ਖੁੱਲ੍ਹੀ ਛੱਡ ਕੇ
ਕਰੂਗਾ ਹੀ ਬੰਦ ਜੇ ਖੋਲ੍ਹੀ ਆ।
ਨਜ਼ਾਰੇ ਆ, ਹਫ਼ਤੇ 'ਚ 4 ਦਿਨ ਜਾਈਦਾ ਤੇ 3 ਦਿਨ ਛੁੱਟੀ, ਤੇ ਓਦਣ ਬਹਿ ਖਲੋ ਕੇ ਚਾਹ ਪਾਣੀ ਪੀ ਕੇ ਆ ਜਾਈਦਾ।
ਉਹ ਤੂੰ ਕਿਹੜਾ
ਆ ਤੇਰੀਆਂ ਤੇ ਮੌਜਾਂ ਗੁਰੂਆ।
ਕਿਹੜਾ ਕੰਜਰ ਆ ਜਿਹੜਾ ਤੈਨੂੰ ਹਫ਼ਤੇ 'ਚ ਤਿੰਨ ਛੁੱਟੀਆਂ ਦੇ ਦਿੰਦਾ?
ਕੈਨੇਡੀਅਨ।
ਉਹ ਮਾਲਕ ਥੋੜ੍ਹੀ ਦਿੰਦੇ ਆ, ਆਪਣੇ ਆਪ ਹੀ ਹੋ ਜਾਂਦੀਆਂ।
ਉਹ ਕਿੱਦਾਂ?
ਓਏ ਹਫ਼ਤੇ 'ਚ 4 ਦਿਨ ਬੱਸ ਚੱਲਦੀ ਆ, 3 ਦਿਨ ਤੇ ਖਰਾਬ ਹੀ ਰਹਿੰਦੀ ਆ।
ਅੱਛਾ।
ਤੇਰੇ ਤੇ ਨਜ਼ਾਰੇ ਬੱਝੇ ਪਏ ਬਾਈ।
ਓ ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਹੁਣ।
ਉਹ ਥੋੜ੍ਹਾ ਥੋੜ੍ਹਾ ਕਰਦੇ ਨੂੰ ਅੱਧਾ ਦਿਨ ਲੰਘਾ ਤਾ। ਉਧਰ ਭਾਵੇਂ ਸਾਡੀ ਬੱਸ ਦਾ ਕੋਈ ਹੋਰ ਟਾਈਮ ਚੁੱਕ ਲੇ।
ਅੱਧਾ ਦਿਨ ਕਹਿੰਦਾ ਲੰਘਾ ਦੇਣਾ।
ਸਾਨੂੰ ਤੇ ਅੱਗੇ ਲੱਗਦਾ ਆ, ਬੱਸ ਵੇਚ ਕੇ ਕੋਈ ਹੋਰ ਕੰਮ ਸ਼ੁਰੂ ਕਰਨਾ ਪੈਣਾ ਆ। ਓਨਾ ਇਹਨੂੰ ਸਵਾਰੀ ਨਹੀਂ ਪੈਂਦੀ ਜਿੰਨਾ ਇਹਨੂੰ ਖਰਾਬ ਹੋਈ ਦਾ ਖਰਚਾ ਪੈ
ਆ ਮੇਰਾ ਵੀਰ ਛੋਟਾ ਬਹੁਤਾ ਗੁਰੂਆ।
ਕਿ ਤੁਸੀਂ ਬੱਸਾਂ ਦੇ ਮਾਲਕ ਜੇ, ਬੱਸਾਂ ਇਹ ਜਣੇ ਖਣੇ ਕੋਲ ਬੱਸਾਂ ਨਹੀਂ ਚੱਲਦੀਆਂ।
ਐਂਡ ਹੀ ਆ। ਬਹੁਤੀ ਗੱਲ ਆਉਂਦੀ ਇਹਨੂੰ ਤੇ।
ਵਾਕਿਆ ਕਰਮਾਂ ਵਾਲਿਆਂ ਦੀਆਂ ਚੱਲਦੀਆਂ। ਉਹ ਸਾਡੇ ਤੇ ਕਰਮ ਇੰਨੇ ਖਰਾਬ ਆ, ਉਹ ਜਦੋਂ
ਸਾਰੇ ਯਾਰ ਵੱਧ ਤੋਂ ਵੱਧ ਹੀ ਆ।
ਰਹਿੰਦੀ, ਚੱਲਦੀ ਨਹੀਂ ਆ।
ਫਿਕਰ ਨਾ ਕਰੋ ਮੁੰਡਿਓ।
ਭੋਲਾ ਜਿਹਾ ਮੂੰਹ ਕਰਕੇ ਤੇ ਗੱਲ ਉੱਥੋਂ ਕੱਢਦੇ ਜਿੱਥੋਂ ਨਾ ਕੱਢੀ ਹੋਵੇ।
ਝਾਰਖੰਡ ਨੂੰ ਪਾ ਲਓ, ਰਾਹ 'ਚ ਰੁਕ ਜੂ ਤੇ ਫੇਰ ਗੱਲ ਕਰਿਓ।
ਉਹ ਕੀ ਗੱਲ ਮਿਸਤਰੀ ਸਾਹਿਬ?
ਬੱਲੇ ਮਿਸਤਰੀ ਉੱਤੋਂ ਤਾਂ।
ਫੇਲ ਕਰਤੀਆਂ, ਇਹ ਨਾ ਹੋਵੇ ਕਿਤੇ ਸੱਚੀ ਨਾ ਰੁਕੇ।
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਸੀ ਬੱਸ ਤੁਹਾਡੀ ਟਿਪ ਟੌਪ ਕਰਤੀ ਆ, ਹੁਣ ਨਹੀਂ ਖਰਾਬ ਹੁੰਦੀ। ਨਾਲੇ ਕੱਢੋ ਝੋਲੇ।
ਠੀਕ ਆ, ਹੁਣ ਤੇ ਜਹਾਜ਼ ਬਣਾ ਤਾ ਤੂੰ, ਹੈਂ।
ਖੋਤੇ ਦੇ ਕੰਨ ਵਰਗੇ।
ਉਹ ਮਕੈਨਿਕਾ, ਤੈਨੂੰ ਕਿੱਥੋਂ ਦੇ ਦਈਏ ਤੜਕੇ ਨੋਟ?
ਖੋਤੇ ਦੇ ਕੰਨ ਵਰਗੇ ਕਹਿੰਦਾ।
ਭਰ ਲੈਣ ਦੇ ਝੋਲਾ। ਕੋਈ ਤੇਰਾ ਵੀ ਗੱਲਾ, ਅਜੇ ਓਨਾ ਚਿਰ ਉਧਾਰ ਹੀ ਸਹੀ।
ਨੋਟ ਕੱਢ।
ਬੱਲੇ ਓ ਕੰਡਕਟਰਾ, ਮਾਮਾ ਆਪ ਕਦੇ ਸਵਾਰੀ ਕਿਸੇ ਨਾਲ ਉਧਾਰ ਕੀਤਾ ਜੇ?
ਉਹ ਤੇਰੇ ਤੇ ਅਸੀਂ ਰੋਜ਼ ਮੱਥੇ ਲੱਗਣਾ ਹੁੰਦਾ ਵਾ। ਬੰਦਾ ਆਉਂਦਾ ਜਾਂਦਾ ਫੜਾ ਆਂਦਾ ਵਾ।
ਸਵਾਰੀਆਂ ਤੁਸੀਂ ਕਿੱਥੋਂ ਲੈ ਲੈਣੀਆਂ?
ਨਹੀਂ ਟੱਕਰਨਾ, ਉਹਨਾਂ ਨਾਲ ਉਧਾਰ ਕਰਕੇ ਬਾਅਦ ਚ ਉਹਨਾਂ ਨੂੰ ਕਿੱਥੇ ਲੱਭਦੇ ਫਿਰਾਂਗੇ?
ਆ ਠੀਕ ਆ ਫਿਰ, ਲਓ ਨਜ਼ਾਰੇ।
ਕਿੱਥੇ ਗਿਆ ਡਰਾਈਵਰ? ਉਹ ਚੱਲ ਡਰਾਈਵਰਾ, ਮਾਰ ਸੀਟ ਤੇ ਕੱਪੜਾ।
ਚੱਲ ਭਰਾਵਾ, ਮਸਾਂ ਬਣੀ ਬੱਸ, ਤੁਰ ਪਾ।
ਆ ਜਾਓ ਬੱਲਾ, ਛਾਪਾ, ਹੋਠੀਆਂ, ਨਵਾਂ ਪਿੰਡ, ਫਤਿਹਪੁਰ, ਡੱਡੂਆਣਾ, ਰਾਪਰ, ਮਹਿਣੀਆਂ, ਮਹਿਤਾ, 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 ਮਹਿਤਾ।
ਆ ਬੱਤਾ ਦਈਂ ਹਾਂ ਇੱਕ ਠੰਡਾ। ਵੇ ਆ ਨੀ ਨਿੰਬੂ ਵਾਲਾ ਦੇ। ਮੇਰਾ ਦਿਲ ਘਾਊ ਮਾਊ ਹੋਣ ਡਿਆ ਵਾ।
ਬੱਤਾ ਦੇ। ਭੈਣ ਮੇਰੀਏ, ਦੂਜਾ ਜਿਹਾ ਗੋਲੀ ਵਾਲਾ ਹੁੰਦਾ, ਉਹ ਜ਼ਿਆਦਾ ਵਧੀਆ ਹੁੰਦਾ।
ਵੇ ਮੁੰਡਿਆ, ਬੱਸ ਉਧਾਰ ਵਾਲੀ ਆ?
ਓਏ ਮਾਤਾ, ਉਧਾਰ ਵਾਲੀ ਨਹੀਂ ਆ, ਨਗਦ ਵਾਲੀ ਆ।
4 ਸਾਲ ਹੋ ਗਏ ਮੈਨੂੰ ਜਾਂਦੀ ਨੂੰ। ਜਦੋਂ ਮੈਂ ਕਿਤੇ ਜਾਣਾ ਹੋਵੇ ਨਾ, ਮੈਂ ਆਧਾਰ ਕਾਰਡ ਵਿਖਾ ਕੇ ਜਾਂਦੀ ਆ।
4 ਸਾਲ। ਬੁੜੀਆਂ ਦਾ ਨਜ਼ਾਰੇ ਵੱਜੇ ਆ ਤੇ।
ਉਹ ਮਾਤਾ, ਜਿਹੜੇ ਆਧਾਰ ਕਾਰਡ ਵੇਂਹਦੇ ਆ ਨਾ, ਉਹਨਾਂ ਨੂੰ ਵਿਖਾ ਜਾ ਕੇ। ਅਸੀਂ ਤਾਂ ਜੇ ਸਵੇਰੇ ਮਿਸਤਰੀਆਂ ਦਾ 3600 ਰੁਪਇਆ ਦੇਣਾ ਵਾ।
ਉਹਨਾਂ ਦਾ ਵਿਚਾਰਿਆਂ ਮਹਾ ਕੀ ਉਹਨਾਂ ਦਾ।
ਸਾਡੇ ਸਿਰੋਂ ਦੇਣੇ ਆ।
ਤੇ ਹੋਰ ਮਾਤਾ, ਸਾਡੀ ਕਿਹੜਾ ਦਾਣਾ ਮੰਡੀ ਆੜ੍ਹਤ ਆ?
ਕਹਿੰਦੀ ਸਾਡੇ ਸਿਰੋਂ ਦੇਣੇ ਆ।
ਇੱਕੋ ਇੱਕ ਸਾਡਾ ਕਾਰੋਬਾਰ ਆ।
ਉਹ ਮਾਤਾ, ਤੂੰ ਇਹ ਦੱਸ
ਉਹ ਵੀ ਫੇਲ ਕਰੀ ਜਾਂਦੀ ਆ।
ਜਾਣਾ ਫਤਿਹਪੁਰ ਜਾਣਾ ਆ।
ਉਦਾਂ ਤੇ ਉੱਥੋਂ ਦੇ 20 ਰੁਪਏ ਲੱਗਦੇ ਆ, ਤੂੰ ਚੱਲ 10 ਰੁਪਏ ਦੇ ਦੀਂ।
ਲੈ, ਜੇ ਮੈਂ ਜਾਣਾ ਫ੍ਰੀ ਆ ਤੇ ਮੈਂ 10 ਰੁਪਏ ਕਿਉਂ ਦਵਾਂ?
ਉਹ ਮਾਤਾ, ਲੱਭ ਫਿਰ ਕੋਈ ਫ੍ਰੀ ਵਾਲੀ ਬੱਸ। ਅਸੀਂ ਬੱਸ ਖਾਲੀ ਲੈ ਜਾਵਾਂਗੇ, ਪਰ ਫ੍ਰੀ ਵਾਲੀ ਸਵਾਰੀ ਨਹੀਂ ਲੱਗ ਜਾਣੀ।
ਵੇ ਵਾਧੂ ਬੱਸਾਂ, ਤੇਰੀ ਬੱਸ 'ਚ VCR ਲੱਗਾ ਆ।
ਜਾ ਜਾ ਮਾਤਾ, ਲੱਭ।
ਗਾਂਹ ਜਾ ਆਪਣੀ ਖਟਾਰਾ ਜੀ ਬੱਸ।
VCR। ਭੈਣ ਮੇਰੀ, VCR ਦਾ ਟਾਈਮ ਪਹਿਲਾਂ ਸੀ। ਕਹਿੰਦਾ ਸਵਾਰੀ ਕੋਈ ਬਹਿਣ ਨਹੀਂ ਦਈ, ਤੂੰ ਆਪਦੀਆਂ ਗਿਰੀਆਂ ਵੇਚ ਲਾ।
ਗਿਰੇ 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 ਗਿਰੇ।
ਆ ਦਹੀਂ 10 ਦੀ ਗਿਰੀ। 10 ਦੀ ਬਸ ਇੰਨੀ ਕੁ ਆ।
और तुझे सारी प्लेट ना दे दूं?
ਭਈਆ ਕਹਿੰਦਾ ਪਲੇਟ ਨਾ ਦੇ ਦੂੰ ਤੁਝੇ ਸਾਰੀ।
जान पे खेल के लाते हैं नहरों से, और तुझे सारी दे दूं। गिरे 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 गिरे।
ਓ ਹੈਲੋ ਖੋਪਾਗਿਰੀ, ਕਿੱਧਰ ਵੜਦਾ ਇਹਨਾਂ?
बाबू जी, फेरा लगाना था।
ਓਏ ਸਾਨੂੰ ਤੇ ਫੇਰਾ ਲਾ ਲੈਣ ਦੋ, ਤੁਸੀਂ ਟਾਈਮ ਨਾਲ ਵਿੱਚ ਆ ਕੇ ਵੜ ਜਾਂਦੇ ਹੋ। ਪਰ ਸਵਾਰੀਆਂ ਤੇ ਤੁਹਾਨੂੰ ਦੂਰੋਂ ਵੇਖ ਕੇ ਮੁੜ ਜਾਂਦੀਆਂ ਵਾ, ਤੇ ਬੱਸ 'ਚ ਤੇ ਪਹਿਲਾਂ ਬੜਾ ਰਸ਼ ਆ।
ਬੱਲੇ ਓ ਜਵਾਨੋ, ਆ ਗਿਆ ਜੀ ਇੱਕ ਹੋਰ। ਇਹ ਵੀ ਐਂਡ ਕਰਾਊਗਾ।
ਕਾਕਾ, ਮਹਿਤੇ ਨੂੰ ਜਾਣਾ ਸੀ।
ਪਾਪਾ, ਬੱਸ ਲੱਗੀ।
ਆਹ ਵਾਲੀ?
ਆਹ ਜਿਹੜੀ।
ਠੀਕ।
ਕਹਿੰਦਾ
ਓ ਪੁੱਤਰੋ, ਆਹ ਬੱਸ ਸਿੱਧੀ ਮਹਿਤੇ ਜਾਣੀ ਆ?
ਓ ਪਾਪਾ, ਸਿੱਧੀ ਜਾਣੀ, ਹੋਰ ਇਹ ਕਿਹੜਾ ਪੁੱਠੀ ਹੋ ਕੇ ਜਾਣੀ ਆ?
ਇਹਦਾ ਤੇ ਪਤਾ ਨਹੀਂ, ਹੋਰ ਤੈਨੂੰ ਮੈਂ ਇੱਕ ਛੱਡੀ ਨਾ, ਤੇਰੇ ਕੋਲ 2 ਦਿਨ ਨਹੀਂ ਸਿੱਧਾ ਜਾਇਆ ਜਾਣਾ ਕਿਤੇ।
ਕਹਿੰਦਾ ਇੱਕ ਛੱਡੀ ਤੇ ਗੁੱਸਾ ਕੀਤਾ ਈ ਪਾਪੇ ਨੇ।
ਮੈਂ ਆਪਣੇ ਸਹੁਰੇ ਜਾਣਾ ਸੀ।
ਤੇ ਪਾਪਾ, ਆਪਾਂ ਕਿਹੜੇ ਸਾਂਢੂ ਆ? ਉਹ ਮੈਨੂੰ ਕੀ ਪਤਾ ਤੇਰੇ ਸਹੁਰੇ ਕਿੱਥੇ ਆ? ਉਹ ਪਿੰਡ ਦਾ
ਕਹਿੰਦਾ ਮੈਨੂੰ ਕੀ ਪਤਾ ਤੇਰੇ।
ਮੈਂ ਨਹੀਂ ਜਾਣਾ।
ਉਹ ਤੂੰ ਕਿਉਂ ਨਹੀਂ ਜਾਣਾ ਹੁਣ?
ਆ ਮੇਰੇ ਸਹੁਰੇ ਮੈਨੀਆਂ ਵਾ।
ਅੱਛਾ ਅੱਛਾ, ਮੈਨੀਆਂ ਜਾਣਾ ਵਾ। ਉਹ ਪਾਪਾ, ਬੱਸ ਮੈਣੀ ਤੇ ਨਹੀਂ ਜਾਣੀ, ਡੱਡੂਆਣੇ ਤੱਕ ਜਾਣੀ ਉੱਥੇ।
ਨਾ ਹੀ ਏਦਾਂ ਦਾ, ਕਹਿੰਦਾ ਮੈਂ ਨਹੀਂ ਜਾਣਾ।
ਫੋਨ ਕਰ ਲਾਂਗਾ, ਉਹਨਾਂ ਲਿਆ ਮੋਟਰਸਾਈਕਲ ਐਤਕੀ ਵਿਸਾਖੀ ਤੇ, ਆਪੇ ਮੈਨੂੰ ਉਹ ਲੈ ਜੂ।
ਹਾਂ।
ਪਾਪੇ ਦਾ ਬੈਗ ਫੜ ਤੇ ਬਹਾਲ ਵਿੱਚ ਪਾਪੇ ਨੂੰ।
ਓਏ ਇਹਨੂੰ ਨਹੀਂ ਮੈਂ ਫੜਾਉਣਾ।
ਠੀਕ ਆ।
ਓਏ ਇਹ ਚ ਦੇਸੀ ਆਂਡੇ ਆ, ਐਵੇਂ ਤੋੜ ਦੇਗਾ।
ਤੋੜ ਦੂ ਦੇਸੀ ਆਂਡੇ ਪਾਪੇ ਦੇ।
ਖਾ ਕੇ ਪੀਲੀਆ ਕਰਾਉਣਾ ਈ।
ਪਰਾਂ ਹੋ।
ਕਹਿੰਦਾ ਇੰਨੀ ਗਰਮੀ ਆ।
ਓ ਚੱਲ ਓਏ। ਹਾਂ ਬਈ।
ਆ ਮੋੜ ਤੇ ਲਾ ਦੀਂ।
ਉਹ ਮੋੜ ਤੋਂ ਤਾਂ ਨਹੀਂ ਮੁੜੀ ਆ।
ਅੱਗੇ ਮੋੜ ਨਹੀਂ ਆਉਣੇ।
ਉਹ ਕਿਹੜਾ ਮੋੜ ਆ?
ਕਹਿੰਦਾ ਮੋੜ ਤੇ ਕੀ ਆ, ਕਹਿੰਦਾ ਅੱਗੇ ਮੋੜ ਨਹੀਂ ਆਉਣੇ।
ਓਏ ਉੱਥੇ ਨਹੀਂ ਰੁਕਣੀ, ਪਿੱਛੇ ਉਤਰ ਜੀਂ ਮਾਸਾ।
ਕਿਉਂ, ਉੱਥੇ ਕਿਉਂ ਨਹੀਂ ਰੁਕਣੀ?
ਓਏ ਉੱਥੋਂ ਬਾਅਦ ਚ ਬੱਸ ਨਹੀਂ ਮੁੜਦੀ।
ਜੇ ਨਹੀਂ ਨਾ ਮੁੜਦੀ, ਇਹਨੂੰ ਮੋੜ ਕੇ ਕਿਸੇ ਕਬਾੜਖਾਨੇ ਚ ਲਾਓ।
ਕਬਾੜਖਾਨੇ ਹੀ ਲਾਓ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਮਹਾਰਾਜ। ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ।
ਪ੍ਰਿੰਸ ਆ ਗਈ ਜੀ, ਪ੍ਰਿੰਸ ਆ ਗਈ ਆ। ਹਾਂ, ਇਹ ਤਾਂ ਅੰਗਰੇਜ਼ੀ ਪੜ੍ਹਨੀ ਨਹੀਂ ਨਾ ਆਉਂਦੀ।
ਹੈਲੋ ਵੀਰ, 11:30 ਵਜੇ ਤੱਕ ਮੈਂ ਇੱਥੇ ਲਾ ਦੂਗੀ।
ਓਏ ਇਹਨੇ ਤਾਂ ਅੱਧੇ ਘੰਟੇ ਲਾਣਾ ਵਾ। ਉਹ ਨਾਨ ਸਟਾਪ ਦਿੱਲੀ ਵਾਲੀ ਬੱਸ ਆ ਇਹ।
ਅੱਛਾ ਅੱਛਾ, ਪਹਿਲਾਂ ਦਿੱਲੀ ਚੱਲਦੀ ਰਹੀ ਆ?
ਉਹ ਨਹੀਂ, ਦਿੱਲੀੋਂ ਲੈ ਕੇ ਆਂਦੀ ਆ।
ਆਹੋ, ਸਾਰਾ ਕਬਾੜ ਉੱਥੋਂ ਹੀ ਆਉਣ ਡਿਆ ਵਾ।
ਕਬਾੜ ਕਹਿੰਦਾ ਦਿੱਲੀੋਂ ਹੀ ਆਉਂਦਾ ਸਾਰਾ।
ਕੀ ਕਿਹਾ ਉਹ? ਕੁਛ ਨਹੀਂ, ਕੁਛ ਨਹੀਂ ਵੀਰ, ਮੇਰੀ ਤਾਂ ਅੱਜ ਇੰਟਰਵਿਊ ਆ, ਮੇਰੇ ਕੋਲ ਹੈਗਾ ਆਖਰੀ ਮੌਕਾ। ਜੇ ਮੈਂ ਨਾ ਟਾਈਮ ਨਾਲ ਪਹੁੰਚਿਆ ਤਾਂ ਮੈਨੂੰ ਨੌਕਰੀ ਨਹੀਂ ਮਿਲਣੀ। ਮੇਰੇ ਤੇ ਘਰ ਦੇ ਅੱਗੇ ਕਹਿੰਦੇ ਜੇ ਤੈਨੂੰ ਕੋਈ ਨਾ ਨੌਕਰੀ ਮਿਲੀ ਤਾਂ ਅਸੀਂ ਤੈਨੂੰ ਦੁਬਈ ਘੱਲ ਦੇਣਾ।
ਬੱਲੇ ਜਵਾਨਾ।
ਗੁਰੂਆ, ਤੈਨੂੰ ਪਤਾ ਉੱਥੇ ਗਰਮੀ ਕਿੰਨੀ ਆ।
ਦੁਬਈ ਕਹਿੰਦਾ ਗਰਮੀ ਬੜੀ।
ਆਹੋ, ਇੱਥੇ ਤੇ ਬੜੀ ਬਰਫ਼ ਪੈਣ ਡਈ ਆ।
ਆ ਵੇਲਾ ਕਿੱਦਾਂ ਰੜਿਆ ਗਰਮੀ ਨਾਲ। ਉਹ ਨਾਲ ਤੂੰ ਟੈਨਸ਼ਨ ਨਾ ਲੈ, ਪਰ ਸਾਡੀ ਬੱਸ ਦਾ ਰਿਕਾਰਡ ਆ। ਆ ਤੈਨੂੰ ਵੇਖ ਕੇ ਲੱਗਦਾ ਤੂੰ ਲੇਟ ਕਰੂਗੀ?
ਉਹ ਵੇਖੀ ਤੇ ਤਾਈਓ ਕਹਿਣ ਡਿਆ ਵਾਂ।
ਉਹ ਜਾ ਓਏ, ਬਹਿ ਜਾ ਜਾ ਕੇ, ਲਾ ਦਾਂਗੇ ਦਿੱਲੀ।
ਕਹਿੰਦਾ ਵੇਖੀ ਤੇ ਤਾਈਓ ਕਹਿੰਦਾ ਵੀ ਲੇਟ ਨਾ ਹੋ ਜਾ ਇੰਟਰਵਿਊ ਮੇਰੀ।
ਆਓ, ਮੈਂ ਆਪਣੀ ਸੀਟ ਤੇ ਚਲ ਜਾ।
ਹੋ ਡੱਬੇ ਲੈ ਲੈ ਆਉਂਦੀ ਆ ਬੁੜੀਆਂ ਦੀ ਢਾਣੀ, ਇਸੇ ਕਰਕੇ ਠੋਕਣਾ ਪੈਂਦਾ ਦੁੱਧ 'ਚ ਪਾਣੀ।
ਆ ਗਿਆ ਏ,
ਹੋ ਲੇਟ ਨਹੀਂ ਮੈਨੂੰ ਹੋਣ ਦਿੰਦੀ ਮੇਰੇ ਥੱਲੇ ਰਾਣੀ, ਰੱਬ ਵੱਲੋਂ ਹੀ ਪੈ ਜਾਂਦਾ ਏ ਦੁੱਧ 'ਚ ਪਾਣੀ, ਪਰ ਸਹੁੰ ਨਹੀਂ ਖਾਣੀ।
ਅੱਤ ਤੋਂ ਅੱਤ ਆ ਗਈ, ਸਿਰੇ ਤੋਂ ਸਿਰਾ। ਬੱਲੇ,
ਕਿਉਂ ਬਈ ਮੇਰੀ ਸੁੰਦਰਾ ਰਾਣੀ?
ਇਹਦੇ ਜਵਾਨ ਨਾਲ ਵੇਖ ਕੇ ਹੀ ਹਾਸਾ ਆ ਜਾਂਦਾ।
ਉਹ ਹੁਣ ਇਹਨੂੰ ਕੀ ਹੋ ਗਿਆ?
ਸਟਾਈਲ ਹੀ ਇਦਾਂ ਦਾ ਭਰਾ ਦਾ।
ਬਾ ਠੀਕ ਆ।
ਸਾਰਿਆਂ ਦਾ ਯਾਰ ਵੱਧ ਤੋਂ ਵੱਧ ਆ, ਬਹੁਤ ਹੀ ਵਧੀਆ ਯਾਰ, ਆਪਣੀ ਤਾਂ ਸਾਰੇ ਹੀ ਚੰਗੇ ਆ।
ਉਹ ਲੋਕੀ ਤੇ ਤਾਰੀਫ ਸੁਣ ਕੇ ਫੂਕ ਛੱਡਦੇ ਤੇ ਤੂੰ ਛੱਡੀ ਜਾਣ ਡਿਆ ਵਾਂ। ਉੱਤੋਂ ਗਰਮੀ ਇੰਨੀ ਆ, ਚੱਲ ਜਾਣਾ ਵੀ ਕਿੱਦਾਂ ਵਾ।
ਪੈਂਚਰ ਹੋ ਗਿਆ ਸਾਈਕਲ।
ਉਹ ਇੱਥੇ ਤੇ ਪੈਂਚਰਾਂ ਵਾਲੀ ਦੁਕਾਨ ਵੀ ਹੈ ਨਹੀਂ, ਜਾਂ ਬੱਸੇ ਲੱਦਣਾ ਪੈਣਾ।
ਵੇਖੋ ਹੁਣ ਕੀ ਜੁਗਾੜ ਲਾਉਂਦਾ। ਬਸ ਰੋਕਣ ਹੀ ਕੋਈ ਨਹੀਂ ਦਿਆ। ਏ ਤੇਰਾ ਭਲਾ ਜੇ, ਕਹਿੰਦਾ ਨਾ ਜੁਗਾੜ ਲਾਉਣਾ ਪਊ ਕੋਈ।
ਸੇਵਕਾ, ਇਦਾਂ ਦੇ ਕੰਮ ਖਰਾਬ ਹੀ ਆ। ਇਹਦੇ 'ਚ ਦੁੱਧ ਆ, ਇਹ ਕਿਹੜਾ ਸ਼ਰਾਬ ਹੈ ਜਿਹੜੀ ਖਰਾਬ ਨਹੀਂ ਹੋਣੀ।
ਕਹਿੰਦਾ ਏਦਾਂ ਦੇ ਕੰਮ
ਚੱਲ ਫੇਰ ਸੋਹਣਿਆ, ਲਾ ਲਾ ਕੋਈ ਸਕੀਮਾਂ, ਨਹੀਂ ਤੇ ਲੋਕ ਮਾਰਨਗੇ ਟੀਮਾਂ।
ਦੁੱਧ ਤੇ ਖਰਾਬ ਹੋ ਜਾਣਾ ਕਹਿੰਦਾ, ਸਕੀਮ ਲਾਉਣੀ ਪੈਣੀ।
ਚਲੋ ਸੱਜਣ ਜੀ, ਸਿਰ ਦੇਣ ਦੀ ਵਾਰੀ ਆ ਗਈ ਆ, ਆ ਜਾਓ ਹੁਣ। ਇੰਨਾ ਦੁੱਧ ਖਰਾਬ ਥੋੜਾ ਕਰਨਾ ਹੁਣ।
ਬਲੀ ਸਾਈਕਲ ਦੀ ਬਲੀ ਦੇ ਦੇ ਲੱਗਾ ਲੱਗਦਾ। ਤੇਰਾ ਭਲਾ ਜੇ, ਲੱਗ ਗਈ ਸਕੀਮ।
ਉਹ ਕੀ ਗੱਲ, ਬੀਮਾ ਕਰਾਇਆ ਵਾ?
ਆਹੋ, ਕਿਰਾਇਆ ਤਾਂ ਹੈਗਾ ਵਾ।
ਬੀਮਾ ਕਰਾਇਆ ਕਹਿੰਦਾ।
ਉਹ ਕਰਾਇਆ ਵਾ ਤੇ ਫਿਰ ਆਪ ਗਾੜੀ ਲੰਮੇ ਪੈ, ਇਹਨੂੰ ਕਿੱਥੋਂ ਪਾਉਣ ਡਿਆ ਵਾ? ਤੈਨੂੰ ਕੋਈ ਫਾਇਦਾ ਵੀ ਹੋ ਜੇ।
ਓਏ ਉਹਦਾ ਨਹੀਂ ਕੋਈ ਫਾਇਦਾ ਹੋਣਾ।
ਕਿਉਂ?
ਉਹ ਸਾਡੀਆਂ 5-7 ਕਿਸ਼ਤਾਂ ਹੀ ਟੁੱਟ ਗਈਆਂ ਸੀ ਨਾ, ਤੇ ਜਿਹੜੇ ਤਰੇ ਆ ਸਾਡੇ ਤੇ ਉਹ ਵੀ ਡੁੱਬ ਗਏ ਆ।
ਉਹ ਜੇ ਡੁੱਬ ਗਿਆ ਤਾਂ ਹੁਣ ਤੂੰ ਸਾਡੇ ਸਿਰੋਂ ਪੂਰੀਆਂ ਕਰਨੀਆਂ ਵਾ।
ਬੱਲੇ ਜਵਾਨਾ।
ਤੁਹਾਡੇ ਸਿਰੋਂ ਕੀ ਪੂਰੇ ਕਰਨੇ ਆ? 50 ਬੱਸਾਂ ਨੂੰ ਹੱਥ ਦੇਤਾ, ਪਿਆਰ ਨਾਲ ਕੋਈ ਰੋਕਣ ਨਹੀਂ ਡਿਆ।
ਸੱਟ ਕਿਸ਼ਤਾਂ ਕਹਿੰਦਾ ਟੁੱਟ ਗਈਆਂ।
ਮੈਂ ਕਿਹਾ ਚਲੋ ਕੋਈ ਸਕੀਮ ਹੀ ਲਾ ਲੈਨੇ ਆ।
ਓਏ ਇਹੋ ਜਿਹੀਆਂ ਸਕੀਮਾਂ ਘੱਟ ਹੀ ਲਈਦੀਆਂ ਹੁੰਦੀਆਂ ਵਾ। ਮੁੜ ਕੇ ਤੇਰੇ ਵਰਗੇ ਇਲਾਜ ਕਰਾਉਣ ਨੂੰ ਨਾ ਫ੍ਰੀ ਵਾਲੀਆਂ ਸਕੀਮਾਂ ਲੱਭਦੇ ਫਿਰਦੇ ਹੁੰਦੇ ਆ।
ਉਹ ਬਚਾਅ ਨਹੀਂ ਹੋਇਆ ਕਿਤੇ?
ਉਹ ਬਸ ਥੋੜਾ ਹੀ ਫਰਕ ਰਹਿ ਗਿਆ ਸੀ, ਇਹਨਾਂ ਤੇ ਕੋਈ ਕਸਰ ਨਹੀਂ ਛੱਡੀ।
ਚੰਗੀ ਸਕੀਮ ਲਾਈ ਗੁਰੂਆ।
ਉਹ ਕੋਈ ਗੱਲ ਨਹੀਂ, ਜੇ ਬੱਸ ਉੱਤੇ ਚੜ ਵੀ ਜਾਂਦੀ ਆ, ਲਾਗੇ ਹਸਪਤਾਲ ਆ, ਅਸੀਂ ਤੈਨੂੰ ਉੱਥੇ ਲਾ ਦੇਣਾ ਸੀ।
ਓਏ ਆਹ ਕੌਣ ਆ ਐਡੀਆਂ ਕਲਹਿਣੀਆਂ ਜ਼ਬਾਨਾਂ ਕੱਢਣ ਡਿਆ?
ਪਤਾ ਲਾ ਦੇਣਾ ਤੈਨੂੰ
ਓਏ ਬੱਸ ਦਾ ਮਾਲਕ ਆ।
ਮਾਲਕ ਆ? ਓਏ ਮਾਲਕ ਆ ਕੇ ਕਾਲਖਿਆ?
ਮਾਲਕ ਸਾਹਿਬ।
ਜਿਹੜੀ ਸਲੈਂਸਰ ਨੂੰ ਲੱਗੀ ਹੁੰਦੀ।
ਕਹਿੰਦਾ ਮਾਲਕਾ ਕਾਲਕਾ।
ਐਡਾ ਫਰਕ ਤਾਂ ਨਹੀਂ ਹੈਗਾ ਜਿੱਡਾ ਤੂੰ ਡਾਇਲੌਗ ਮਾਰਦਾ।
ਕਹਿੰਦਾ ਇੱਕੋ ਜਿਹੀਆਂ ਦੋਵੇਂ।
ਤੁਸੀਂ ਕੀ ਗਿੱਲਾ ਪੀਣ ਪਾ ਕੇ ਬਹਿ ਗਏ ਜੇ? ਅੱਗੇ ਘੱਟ ਲੇਟ ਆ।
ਓਏ ਹੁਣ ਆਹ ਕੌਣ ਆ?
ਉਹ ਦਿਲ ਲੈ ਜਾ ਲੁੱਟ ਪਾਵਾਂ ਗੇਅਰ ਇੰਜਣ ਤੇ ਲਾਗੇ ਮੈਨੂੰ ਲੱਗੇ ਬੜਾ ਸੇਕ।
ਮਾਰਿਆ ਈ ਸ਼ੇਰ।
ਐਦਾਂ ਨਹੀਂ ਗਾੜੀ ਹੋਈਦਾ ਹੁੰਦਾ ਕਿ ਯਾਰ ਨਹੀਂ ਵੀ ਲੱਗਦੀ ਬ੍ਰੇਕ।
ਬ੍ਰੇਕ।
ਅੱਜ ਤੇ ਪਿਆਰ ਨਾਲ ਲਾਤੀ ਆ।
ਉਹ ਲਾਈ ਨਹੀਂ, ਲਵਾਈ ਗਈ ਆ।
ਲਵਾਤੀ ਆ, ਕਹਿੰਦਾ ਬ੍ਰੇਕ ਲਵਾਈ ਆ ਜੀ ਉਤਨਾ।
ਜਿਹੜਾ ਜੁਰਤ ਨਾ ਰੋਕਦਾ ਆ।
ਓਏ ਇਹੋ ਦੁੱਧ ਪੀ ਪੀ ਕੇ ਨਾ ਭਲਵਾਨ ਬਣੇ ਆ।
ਭਲਵਾਨ।
ਦੁੱਧ ਹੀ ਆ।
ਦੇਣ ਹੀ ਦਿਆ ਕਹਿੰਦਾ।
ਉਹ ਦੋਜੀ ਤੋਂ ਮੈਨੂੰ ਯਾਦ ਆ ਗਿਆ, ਮੇਰੀ ਤੇ ਜਾਨ ਨੂੰ ਲੋਕੀ ਰੋਣ ਡੇ ਹੋਣੇ ਆ ਤੇ ਤੁਸੀਂ ਮੈਨੂੰ ਗੱਲੀ ਲਾਇਆ ਆ। ਰੱਖੋ ਵਿੱਚ ਸਾਈਕਲ।
ਆਹੋ, ਲੋਕੀ ਚਾਹ ਤੋਂ ਬੈਠੇ ਹੋਣੇ ਆ ਸ਼ਹਿਰ 'ਚ।
ਲੱਗਣਾ ਵਾ।
ਕਾਹਦਾ ਕਿਰਾਇਆ? ਇਹਨੇ ਕਿਹੜਾ ਸੀਟ ਮੱਲਣੀ ਆ, ਵਿੱਚ ਆਪਾਂ ਖਿਲਾਰ ਲੈਣਾ ਵਾ।
ਓਏ ਵਿੱਚ ਨਹੀਂ।
ਮੈਂ ਕਹਿੰਦਾ ਇਹਨੇ ਕਿਹੜੀ ਸੀਟ ਮੱਲਣੀ ਆ।
ਹਾਂ ਓਏ ਆ ਗਈ।
ਉਹ ਪੜ੍ਹਨਾ ਆਉਂਦਾ ਵਾ? ਕੀ ਲਿਖਿਆ? ਸਵਾਰੀ ਆਪਣੇ ਹੱਥਾਂ ਪੈਰਾਂ ਦੀ ਆਪ ਜ਼ਿੰਮੇਵਾਰ ਆ।
ਉਹ ਜੇ ਹੱਥ ਪੈਰ ਜ਼ਿੰਮੇਵਾਰ ਵੀ ਸਵਾਰੀ ਨੇ ਹੋਣਾ ਵਾ।
ਕਹਿੰਦਾ ਸਵਾਰੀ ਆਪਣੇ ਅਗਲਿਆਂ ਲਿਖ ਕੇ ਵੀ ਲਾਇਆ ਮਗਰ।
ਤੁਸੀਂ ਜੇ।
ਓਏ ਇਹਦੀ ਅਸੀਂ ਇੰਸ਼ੋਰੈਂਸ ਕੀਤੀ ਆ, ਫੜ ਪਾ ਹੱਥ।
ਟੰਗ ਦਾ ਜਵਾਨ ਨੇ ਮਗਰ।
ਪਾਪਾ, ਕਿਹੜੇ ਪਿੰਡ ਜੰਮ ਪਿਆ?
ਕਿਹੜਾ ਸ਼ਹਿਰ ਹੈ ਇਹ? ਅੰਮ੍ਰਿਤਸਰ ਹੀ ਲੱਗਦਾ ਮੈਨੂੰ ਤੇ।
ਨਾ ਇੱਥੇ ਹੁੰਦੀ ਟੈਂਪੂ, ਨਾ ਇੱਥੇ ਹੁੰਦੀ ਬੱਸ।
ਖਾਲਸਾ ਕਾਲਜ।
ਮੈਂ ਤੁਰ ਤੁਰ ਕੇ ਅੱਧਾ ਰਹਿ ਗਿਆ ਵਾਂ।
ਉਹ ਤੂੰ ਤੇ ਜੰਮਦਾ ਹੀ ਅੱਧਾ ਹਾਂ ਪੂਰਾ, ਪਤਾ ਨਹੀਂ ਕਿਹੜੇ ਉਹ ਰਹੀ ਗੱਲ ਮੇਰੇ ਜੰਮਣ ਦੀ, ਰੱਬ ਕਿਹੜਾ ਫਾਰਮ ਭਰਾਉਂਦਾ ਵਾ ਵੀ ਕਿਹੜੇ ਪਿੰਡ ਜੰਮਣਾ ਵਾ।
ਕਹਿੰਦਾ ਜੰਮਦਾ ਹੀ ਕਹਿੰਦਾ ਅੱਧਾ।
ਆਜਾ ਕਰਾਉਣੇ ਆ ਉੱਥੋਂ ਬੱਸ।
ਪਾਪਾ, ਤੂੰ ਕੀ ਬੱਸ ਕਰਾਉਣੀ ਆ? ਮੇਰੀ ਤਾਂ ਤੁਰ ਤੁਰ ਕੇ ਹੋ ਗਈ ਆ ਬੱਸ।
ਆ ਮੇਰਾ ਵੱਡਾ ਵੀਰ।
ਤੇਰਾ ਕਰਕੇ ਭੱਜਾ ਫਿਰਦਾ। ਉਹ ਡਾਕਟਰ, ਹਕੀਮ, ਵੈਦ ਨਹੀਂ ਛੱਡਿਆ।
ਇਹ ਵੀ ਸਿਰਾ ਹੀ ਆ।
ਉਹ ਸਭ ਦੇ ਹੱਥ ਖੜੇ ਕਰਾ ਤੇ, ਪਰ ਤੂੰ ਨਹੀਂ ਖੜਾ ਆ।
ਪਾਪਾ।
ਹੁਣ ਮੇਰਾ ਭਰਾ ਪਤਾ ਨਹੀਂ ਛੋਟਾ ਹੋਵੇ ਮੇਰੇ ਤੋਂ ਕਿ ਵੱਡਾ ਹੋਵੇ।
ਉਹ ਤੇਰੇ ਜੰਮਣ ਤੋਂ ਪਹਿਲਾਂ ਵਾਲੀਆਂ ਤੇ ਲਾਹਤੀਆਂ ਸੀ ਆ, ਪਰ ਜਦੋਂ ਤੂੰ ਜੰਮਿਆ ਬਾਅਦ ਚ ਨਹੀਂ ਲਾਈਆਂ।
ਕਿਉਂ, ਉਹ ਕਿਉਂ ਨਹੀਂ ਲਾਈਆਂ?
ਉਹ ਤੈਨੂੰ ਵੇਖ ਕੇ ਤੇ ਮੇਰਾ ਮਨ ਹੀ ਚੁੱਕਿਆ ਗਿਆ। ਮੈਂ ਕਿਹਾ ਮੈਂ ਕਿਉਂ ਲਾਹਵਾਂ ਸੁੱਖਣਾ।
ਕਿਉਂ ਲਾਹ ਦਿੰਦਾ ਸੁੱਖਣਾ ਤੇ ਤੈਨੂੰ
ਸੁੱਖਣਾ ਨਹੀਂ ਲਾਈਆਂ ਸੁੱਕੀਆਂ।
ਹੀਰੇ ਵਰਗਾ ਨਹੀਂ।
ਕਹਿੰਦਾ ਤਾਈਓ ਨਿੱਕਾ ਰਹਿ ਗਿਆ ਮੈਂ।
ਲਾਹਵਾਂ ਨਾਲੇ ਸੁੱਖਣਾ, ਰੱਬ ਨੇ ਵੀ ਮੇਰਾ ਲਾਹਮਾ ਹੀ ਲਾਹਿਆ ਵਾ।
ਬਸ ਫਿਰ ਤੇਰੀਆਂ ਉਹ ਦੇਗਾਂ ਦੇ ਭਾਰ ਨਾਲ ਨਾ ਅੱਜ ਤੱਕ ਮੈਨੂੰ ਤਾਂ ਨਹੀਂ ਹੋਣ ਦਿੱਤਾ। ਹੁਣ ਆਪਾਂ ਕਿੱਥੇ ਚੱਲੇ ਆ?
ਤਾਂ ਨਹੀਂ ਹੋਣ
ਉਹ ਢੱਠੇ ਖੂਹ 'ਚ ਚੱਲੇ ਆ। ਉਹ ਕਮਾਣੀ ਦੱਸ ਪਈ ਆ ਕਿਸੇ ਬਾਬੇ ਦੀ ਵੀ ਉਹ ਗੋਡਿਆਂ ਦੇ ਫੂਕਾਂ ਫਾਕਾਂ ਮਾਰਦਾ, ਫਾਂਡਾ ਕਰਦਾ ਵਾ ਬਾਬਾ ਲੰਮ ਧੂਤਰਾ।
ਫੂਕਾਂ ਮਾਰਨੀਆਂ, ਮੇਰੇ ਗੋਡਿਆਂ ਨੂੰ ਮਿੱਟੀ ਲੱਗੀ ਆ।
ਉਹ ਮਿੱਟੀ ਨਹੀਂ ਲੱਗੀ, ਜੰਗ ਲੱਗਾ ਵਾ। ਉਹ ਮਾਸਾ ਢਿੱਲੇ ਛੱਡ ਇਹਨਾਂ ਨੂੰ, ਕਿਤੇ ਵਧੇ ਮਾਸਾ ਤੂੰ। ਉਹ ਜਾ, ਉਹ ਵਧ ਕੇ ਬੱਸ ਤੇ।
ਕਹਿੰਦਾ ਵਾਜੇ ਮਾਸਾ ਕਿਤੇ ਬਾਬੇ ਤੋਂ।
ਇੱਥੋਂ ਹੀ ਹੱਥ ਖੜਾ ਕਰਦੇ, ਜਿੰਨਾ ਤੈਨੂੰ ਮੈਂ ਬੱਸ ਲਾ ਕੇ ਉੱਪਰ ਨਾ ਨਾ, ਓਨਾ ਤੈਨੂੰ ਸਾਪਾਂ ਵੀ ਲੰਘ ਜਾਣੀ ਆ।
ਉਹ ਚੱਲ ਆ ਗਾ, ਵੇਖਦੇ ਆ।
ਆ ਗਈ ਜੋ ਤੁਹਾਡੀ ਬੱਸ। ਸਾਰੇ ਮੇਰੇ ਵੀਰ ਚੜ੍ਹ ਗਏ ਇੱਕੇ ਜੀ।
ਚੱਲੀਏ।
ਉਹ ਪਾਪਾ ਬਹਿ ਜਾ ਠਾਂ, ਤੂੰ ਕੀ
ਇਕੱਠੇ ਹੋ ਗਏ ਸਾਰੇ।
ਬੱਸ ਮੁੱਲ ਖਰੀਦਣੀ।
ਬਹੁਤ ਵਧੀਆ ਯਾਰ ਤੁਸੀਂ।
ਓ ਥਕਾਉਣ ਨਹੀਂ ਡਿਆ,
ਸਕ੍ਰਿਪਟ ਲਿਖ ਕੇ ਬਣਾਉਂਦੇ ਜੇ ਯਾਰ। ਆਦਤ ਆ ਬਾਈ।
ਤੇ ਜਾਵਾਂਗੇ।
ਬੜੀ ਛੇਤੀ ਪੈਰ ਛੱਡੇ ਆ, ਪਿਛਲੀ ਵਾਰੀ ਤਾਂ ਕਹਿੰਦਾ ਮੌਤ ਇੱਕ ਦਿਨ ਆਉਣੀ ਆਉਣੀ ਆ।
ਓ ਮੌਤ ਤੋਂ ਨਹੀਂ
ਕਹਿੰਦਾ ਮੌਤ, ਪਹਿਲਾਂ ਤਾਂ ਕਹਿੰਦਾ ਆਉਣੀ ਆ, ਤਾਂ ਡਰਦਾ।
ਤੇ ਰਿੜਕ ਰਿੜਕ ਕੇ ਮਰਾਂਗੇ। ਓਏ ਇਹਦੇ ਮੇਚਰਾਂ ਤੇ ਮੈਨੂੰ ਸਮਾਨ ਵੀ ਨਹੀਂ ਲੱਭਣਾ ਹੁਣ।
ਓ ਪਾਪਾ, ਜਿੱਥੇ ਮਰਜ਼ੀ ਭੱਜ ਲਾ, ਰੱਬ ਨੂੰ ਤੇ ਬਹਾਨਾ ਚਾਹੀਦਾ ਹੁੰਦਾ ਵਾ।
ਓਏ ਇਸੇ ਕਰਕੇ ਤੇ ਪਿੱਛੇ ਚੱਲੇ ਆ ਵੀ ਰੱਬ ਨੂੰ ਬਹਾਨਾ ਜ਼ਰੂਰ ਦੇਣਾ ਵਾ। ਚੱਲੋ ਚੱਪਣਾ, ਆ ਚਲੀਏ।
ਨਹੀਂ ਨਹੀਂ, ਲੈ ਜਾ, ਲੈ ਜਾ ਚੱਠੂ ਜੇ ਨੂੰ।
ਇੱਕ ਤੇ ਤੁਹਾਡੇ ਇੱਥੇ ਬੱਸ ਵੀ ਨਹੀਂ ਛੇਤੀ ਆਉਂਦੀ।
ਭੂਆ, ਪਿੰਡਾਂ ਥਾਵਾਂ ਤੇ ਬੱਸਾਂ ਏਦਾਂ ਹੀ ਆ।
ਆਹੋ, ਚੱਲ ਕੋਈ ਨਹੀਂ।
ਕਹਿੰਦੀ ਪਿੰਡਾਂ ਥਾਵਾਂ ਤੇ ਏਦਾਂ ਹੀ ਆ।
ਮਹੀਨਾ ਮਹੀਨਾ ਵੜਦੀ ਨਹੀਂ ਆ। ਤੈਨੂੰ ਪਤਾ ਸਾਡਾ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਸਹੀ ਗੱਲ ਆ ਜੀ।
ਕੀ ਦੱਸਾਂ, ਬਜ਼ੁਰਗ ਹੋਏ ਆ, ਘਰਾਂ ਚੋਂ ਨਿਕਲਿਆ ਤੇਰੇ ਕੋਲ ਤਿੰਨ ਚਾਰ ਦਿਨ ਕੱਢੇ ਆ।
ਨਹੀਂ ਜਾਂਦਾ, ਨਹੀਂ।
ਆ ਲੈ ਪੁੱਤ, ਰਾਹ ਚੋਂ ਕੇਲੇ ਖਾ ਲਈਂ।
ਕੇਲੇ।
ਨੀ ਆ ਰੱਖ ਕੋਲ ਹੀ। ਕੇਲੇ ਤੇ ਦਾਦੇ ਨੇ ਪਰਸੋਂ ਚੌਥ ਲਿਆ ਕੇ ਫਰਿੱਜ ਦੇ ਉੱਤੇ ਰੱਖੇ ਆ, ਅੰਤਰੇ ਗਲਣ ਸੜਨ ਡਏ ਆ।
ਦਾਦੀ, ਉਹ ਤੇ ਮੈਂ ਖਾ ਲਏ ਸੀ।
ਚੁੱਪ ਕਰ।
ਦਾਦੀ ਦੀ ਬੇਇੱਜ਼ਤੀ ਕਰਾ ਲਈ।
ਚੱਲ ਕੋਈ ਨਾ ਪੁੱਤ, ਖਾ ਲਈਂ।
ਕਹਿੰਦੀ ਦਾਦੀ, ਉਹ ਤਾਂ ਮੈਂ ਖਾ ਲਏ।
ਮੇਰੀ ਗੱਲ ਸੁਣ ਭੂਆ, ਧਿਆਨ ਨਾਲ ਜਾਈਂ। ਆ ਬੱਸ ਚੋਂ ਕੰਡਕਟਰ ਹੋਣਾ ਈ, ਉਹਨੇ ਬਾਂਹ ਤੇ ਝੋਲਾ ਪਾਇਆ ਹੋਣਾ ਏ। ਉਹ ਸੀਟੀ ਮਾਰੂ ਤੇ ਬੱਸ ਰੁਕਣੀ ਆ, ਉਹ ਸੀਟੀ ਮਾਰੂ ਤੇ ਬੱਸ ਚੱਲਣੀ ਆ।
ਠੀਕ ਹੈ ਜੀ।
ਚਲੋ, ਬੱਸ ਆ ਹੀ ਗਈ ਆ।
ਹਾਂ, ਆ ਹੀ ਗਈ ਆ। ਕੋਈ ਨਾ ਤੇ
ਓ ਚਲੋ ਵੀ ਢਵਾਈਆਂ ਵਾਲੇ।
ਆ ਗਈ ਬੱਸ। ਓ ਯਾਰ, ਇਹ ਕਿਹੜਾ ਪਿੰਡ ਦਾ ਨਾਂ ਲਿਆ ਵੀਰ ਨੇ? ਇਹ ਬਹੁਤ ਧਮਾਕੇਦਾਰ ਵੀਡੀਓ ਕਾਮੇਡੀ ਜੋ ਮੇਰੇ ਵੀਰ ਕਾਕੂ ਹੋਣਾਂ ਬਣਾਈ ਸੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਦਾ ਅਗਲਾ ਭਾਗ ਜਲਦੀ ਲੈ ਕੇ ਮੈਂ ਹਾਜ਼ਰ ਹੋਵਾਂਗਾ। ਅਗਲਾ ਭਾਗ ਦੇਖਣ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਧੰਨਵਾਦ।